ਤੇ ਮੈਂ ਕਿਹਾ ਤੂੰ ਵੀ ਸਵੇਰੇ ਕੀ ਖਾਣਾ?
ਹੂੰ।
ਕਹਿੰਦਾ ਚਾਹ ਨਾਲ ਬਿਸਕੁਟ।
ਆ ਜਾ।
ਮੱਲ ਫੇੜਾ ਮਰਿਆ ਸੌ ਲੱਗੇ ਸੱਚੀ ਬੱਸ ਚ ਸਾਰੇ ਸਾਰੇ ਹੱਥ।
ਪਹਿਲੋਂ ਮਾੜੀ।
ਮੈਂ ਕਿਹਾ ਜੇ ਫੌਜ ਚ ਭਰਤੀ ਨਾ ਹੋਇਆ?
ਹਾਂ, ਫੇਰ ਵੀ ਅਗਲੀ ਵਕਤ ਹਾਂ।
ਫੇਰ ਕੀ ਕਰੇਗਾ? ਕਿਹਾ ਵੀ ਇੱਕ ਤਾਂ ਕਹ ਡਾਕਟਰ ਬਣੂਗਾ, ਇੱਕ ਹੈ ਮਾਸਟਰ ਲੱਗਣਾ। ਅਗਰੀ ਮੈਂ ਫੇਰ ਲਫੇੜਾ ਮਾਰਿਆ।
ਇਨ ਕੇਸ ਅਸੀਂ ਬੱਸ ਤੇ ਜਾਂਦੇ, ਤੂੰ ਬੱਸ ਨੂੰ ਜਿਆਦੇ ਬੱਸ ਤੇ ਕਾਹਤੋਂ ਜਾਂਦਾ?
ਹਾਂ।
ਫਿਰ ਬੱਸ ਦਾ ਸਫ਼ਰ ਕਿਵੇਂ ਰਹਿੰਦਾ ਵੀ ਮਜ਼ਾ?
ਉਹਦੇ ਵਿੱਚ ਵੀ ਆਮ ਲੋਕਾਂ ਨੂੰ ਮਿਲਿਆ ਜਾਂਦਾ, ਨਾਰਮਲ ਲੋਕਾਂ ਦੀ ਜ਼ਿੰਦਗੀ ਸਮਝੀ ਜਾਂਦੀ ਹੈ, ਕੀ ਕੀ ਪ੍ਰੋਬਲਮ ਚੱਲ ਰਹੀ ਹੈ, ਕੀ ਦਿੱਕਤਾਂ ਚੱਲ ਰਹੀਆਂ, ਜਿਹੜੀ ਚੀਜ਼ ਦੇ ਖਾਤਰ ਮੈਂ ਚੈਨਲ ਬਣਾਇਆ।
ਹੂੰ। ਹੂੰ। ਹੂੰ।
ਮੈਨੂੰ ਕਈ ਵਾਰ ਕਈ ਤਰ੍ਹਾਂ ਦੇ ਲੋਕ ਮਿਲਦੇ ਆ, ਫਿਰ ਕਹਾਣੀ ਦੱਸਦਾ ਮੈਂ ਤੁਹਾਨੂੰ ਸਾਰੀ ਗੱਲ।
ਸੁਣਾ ਦੇ।
ਸਾਰਾ ਮੈਂ ਤੈਨੂੰ ਦੱਸਦਾ ਵੀ ਕੱਲ ਦੀ ਗੱਲ ਦੱਸਦਾ, ਜਿੰਨਾ ਕੁ ਮੇਰੇ ਯਾਦ ਆ।
ਹਾਂ। ਹੂੰ।
ਮੈਂ ਚੜਿਆ ਬੱਸ 'ਚ ਮੋਗਿਓਂ, ਮੇਰੇ ਨਾਲ ਆ ਕੇ ਜਵਾਕ ਜਿਹਾ ਬਹਿ ਗਿਆ।
ਨਿਗਾਹ ਜਾ।
ਨਿੱਕਾ ਜਿਹਾ।
ਹੂੰ।
ਆ ਪੂਰੀ ਫੁਰਤੀ ਨਾਲ।
ਹੂੰ।
ਕਹਿੰਦਾ ਜੀ ਮੈਂ ਤਾਂ ਮੂਹਰੇ ਬਹਿਣਾ, ਘਰਦਿਆਂ ਨੂੰ ਕਹਿੰਦਾ।
ਹਾਂ।
ਘਰਦਿਆਂ ਨੂੰ ਸੀਟ ਜਮਾਂ ਮਗਰ ਖਾਲੀ, ਜਮਾਂ ਪਿੱਛੇ।
ਪਿੱਛੇ। ਹੂੰ।
ਘਰੀ ਡਾ ਕੇ ਕਹਿੰਦਾ ਮੈਂ ਤਾਂ ਮੂਹਰੇ ਬਹਿਣਾ।
ਆ ਜਾ।
ਮੈਂ ਕਿਹਾ ਆ ਜਾ।
ਹਾਂ।
ਆ ਜਾ, ਸਹੀ ਥਾਂ ਹੈ। ਹੈਂ, ਮੈਂ ਕਿਹਾ ਆ ਜਾ ਬੱਚੂ।
ਹਾਂ।
ਲੋਟ ਆ ਗਿਆ।
ਹਾਂ।
ਮੈਂ ਕਿਹਾ ਠੀਕ ਹੈ। ਮੈਂ ਕਿਹਾ ਮੂਹਰੇ ਬਹਿਣਾ ਤੈਨੂੰ ਚੰਗਾ ਲੱਗਦਾ? ਕਹਿੰਦਾ ਹਾਂ। ਮੈਂ ਵਧੀਆ ਫੀਲਿੰਗ ਆਉਂਦੀ? ਕਹਿੰਦਾ ਹਾਂ।
ਹੂੰ।
ਮੈਂ ਕਿਹਾ ਠੀਕ ਹੈ। ਤੇ ਉਹ ਤੋਂ ਬਾਅਦ ਭਾਈ ਮੇਰੇ ਕੋਲੇ ਆ ਗਿਆ। ਮੈਂ ਕਿਹਾ ਆ ਵੀ ਘੇਰੇ 'ਚ, ਮੈਂ ਕਿੱਥੇ ਆ, ਕਿਹੜਾ ਪਿੰਡ ਹੈ, ਖਾਨੀ ਕਿਹੜਾ ਪਿੰਡ ਦੱਸਿਆ, ਮੇਰਾ ਕਾਰਡ ਵੀ ਲੈ ਗਿਆ। ਮੈਂ ਉਹਨੂੰ ਕਿਹਾ ਵੀ ਜਿਹੜੀ ਤੂੰ ਗੱਲ ਕੀਤੀ ਆ ਰਿਕਾਰਡ ਕਰਕੇ ਮੈਨੂੰ ਭੇਜ ਦੀ, ਮੈਂ ਭੁੱਲ ਸਕਦਾ।
ਹੂੰ।
ਪੱਟੂ ਨੇ ਭੇਜੀ ਨਹੀਂ।
ਓਏ ਉਹ ਭੁੱਲ ਗਿਆ ਹੂੰ।
ਭੁੱਲ ਗਿਆ ਉਹ ਜਾਂ ਕੋਈ ਰੱਖਦਾ ਜਾਂ ਕਾਰਡ ਸੱਟ ਲਿਆ, ਮੈਂ ਮਰੋੜੀ ਜਾਂਦੇ ਦਹਾਂ ਦੇ ਨੋਟ ਵਾਂਗੂ ਗੇਲੇ ਤੇ ਕਹਿਣ ਵਾਂਗੂ।
ਭੁੱਲ ਗਿਆ। ਹਾਂ।
ਤੇ ਉਹ ਭਾਈ ਚਲਾ ਉਹ ਤਾਂ ਲੈ ਗਿਆ ਸੀ ਤੇ ਮੇਰੇ ਕੋਲੇ ਬਹਿ ਗਿਆ। ਤੇ ਗੱਲ ਚੱਲਦੀ ਚੱਲਦੀ ਮੈਂ ਕਿਹਾ ਤੂੰ ਕੀ ਬਣਨਾ ਕੀ ਹੈ?
ਬਣਨਾ ਕੀ ਹੈ?
ਤੇ ਬਹਿ ਗਿਆ।
ਹੂੰ।
ਮੈਨੂੰ ਕਹਿੰਦਾ ਮੈਂ ਹੋਣਾ ਫੌਜ ਚ ਭਰਤੀ।
ਆ ਜਾ।
ਮੈਂ ਕਿਹਾ ਠੀਕ ਆ ਵੀ ਗੁੱਡ।
ਆਰਮੀ ਜਾਣਾ।
ਆਰਮੀ ਚ। ਮੈਂ ਕਿਹਾ ਉਹਦੇ ਲਈ ਮਿਹਨਤ ਕੀ ਕਰਦਾ?
ਹੂੰ।
ਕਹਿੰਦਾ ਮੈਂ ਖੇਡਦਾ ਕਬੱਡੀ। ਮੈਂ ਕਿਹਾ ਗੁੱਡ, ਵੈਰੀ ਗੁੱਡ, ਇਹ ਮੈਚ ਕਰਦੀ ਹੈ।
ਹੂੰ।
ਮੈਂ ਕਿਹਾ ਤੇਰੀ ਉਮਰ ਕਿੰਨੀ ਹੈ? ਕਹਿੰਦਾ ਤੇਰਾਂ ਸਾਲ ਦੀ।
ਹੂੰ।
ਤੇਰਾਂ ਸਾਲ ਦੇ ਹਿਸਾਬ ਨਾਲ ਉਹਨੂੰ ਦੀ ਹਾਈਟ ਘੱਟ ਲੱਗੀ।
ਹਾਂ।
ਮੈਂ ਕਿਹਾ ਪੁੱਤ ਹਾਈਟ ਤੇ ਫੋਕਸ ਕਰ ਥੋੜਾ ਜਿਹਾ, ਵੀ ਜੰਪ ਮਾਰਿਆ ਕਰ ਜਾਂ ਕੁਛ ਨਾ ਕੁਛ, ਜੇ ਤੂੰ ਉਹ ਚ ਭਰਤੀ ਹੋਣਾ ਕੋਈ ਉਹੋ ਜਿਹੀ ਚੀਜ਼ ਮਤਲਬ ਕਿ ਬਾਹਲੀ ਗਲਤ ਨਾ ਹੋਵੇ ਜਾਂ ਦੇਸੀ ਚੀਜ਼ ਕੋਈ ਜਿਹੀ ਖਾਣੀ ਸ਼ੁਰੂ ਕਰ ਵੀ ਤੂੰ ਮੈਨੂੰ ਕਹੀ ਅਸ਼ਵਗੰਧਾ ਖਾਇਆ ਕਰ ਤੂੰ।
ਹੂੰ। ਹੂੰ। ਡਾਈਟ ਲੈਣੀ। ਹੂੰ।
ਤੇ ਮੈਂ ਕਿਹਾ ਹੁਣ ਤੂੰ ਖਾਣਾ ਕੀ ਹੈ?
ਹਾਂ।
ਫਿਰ ਆਪਾਂ ਸਾਰੀ ਜਦੋਂ ਸਟੱਡੀ ਕੀਤੀ ਉੱਤੇ, ਕਹਿੰਦਾ ਮੈਂ ਸਵੇਰੇ ਆ, ਕਹਿੰਦਾ ਮੈਂ ਜਾਂਦਾ ਸਕੂਲ, ਦੁਪਹਿਰੇ ਰੋਟੀ ਆ ਕੇ ਫੇਰ ਰੋਟੀ। ਮੈਂ ਕਿਹਾ ਮੈਂ ਕਿਹਾ ਦੁਪਹਿਰੇ ਫੇਰ ਰੋਟੀ ਆ ਕੇ ਫੇਰ ਰੋਟੀ, ਆਪਾਂ ਵੀ ਅਕਸਰ ਬਚਪਨ ਚ ਤਾਂ ਭੁੱਖ ਬਹੁਤ ਲੱਗਦੀ, ਭੱਜੇ ਫਿਰਦੇ ਆ।
ਹੂੰ।
ਵੀ ਇਹ ਚੱਲ ਕਬੱਡੀ ਵੀ ਖੇਡਦਾ।
ਬਾਂਦਰ ਤੇ ਬੱਚਾ ਇੱਕੋ ਜਿਹੇ ਹੁੰਦੇ, ਟੱਪੀ ਜਾਂਦੇ ਨੇ ਸਾਰੀ।
ਹਾਂ, ਨਾ। ਤੇ ਮੈਂ ਕਿਹਾ ਤੂੰ ਵੀ ਸਵੇਰੇ ਕੀ ਖਾਣਾ?
ਹੂੰ।
ਕਹਿੰਦਾ ਚਾਹ ਨਾਲ ਬਿਸਕੁਟ।
ਆ ਜਾ ਮਰ।
ਮੱਲ ਫੇੜਾ ਮਰਿਆ ਸੌ ਲੱਗੇ ਸੱਚੀ ਬੱਸ 'ਚ ਸਾਰੇ ਸਾਰੇ ਹੱਸ ਪਏ।
ਹਾਂ, ਪਹਿਲੋਂ ਡਾਈਟ ਮਾੜੀ ਯਾਰ। ਹਾਂ
ਪਹਿਲਾਂ ਐਂ ਝਾਕੀ ਜਾਣ ਮੈਂ ਨਾ ਗੱਲਾਂ ਕਿਤੇ ਮੇਰੇ ਆਲੇ ਦੁਆਲੇ 'ਚ ਬੱਸ 'ਚ ਜਿਹੜੇ ਡਰਾਈਵਰ ਕਨੈਕਟਰ ਇੱਥੇ ਦੋ ਤਿੰਨ ਸੀਟਾਂ ਜਿਹੀਆਂ ਹੁੰਦੀਆਂ, ਉਹਨਾਂ ਦਾ ਫੋਕਸ ਮੇਰੇ ਤੇ ਸੀਗਾ।
ਹਾਂ। ਹੂੰ
ਯਾਰ ਜਵਾਕ ਨਾ ਜੁਟਿਆ ਪਿਆ, ਜਵਾਕ ਨਾ ਠਹਿ ਠਹਿ ਵੀ ਪਾਸੇ ਮੂੰਹ ਹੀ ਨਹੀਂ ਪੜਦਾ ਵੀ ਗੱਲ ਕੀ ਹੈ, ਵੀ ਇੰਨਾ ਹਨਾ ਕਲੋਜ਼ ਹੋ ਗਿਆ ਬੱਚੇ ਦੇ ਬੈਠਣ ਸਾਰ।
ਹੂੰ ਹੂੰ
ਮੈਨੂੰ ਬੱਚੇ ਮੇਰੇ ਬਹੁਤ ਕਲੋਜ਼ ਹੋ ਜਾਂਦੇ ਆ, ਕਿਤੇ ਵੀ ਟਰਾਈ ਕਰਕੇ ਦੇਖ ਲਈ, ਬੱਚਾ ਇਹ ਰੋਂਦਾ ਮੇਰੇ ਮੂਹਰੇ ਖੜਾ ਦੀ, ਬਹੁਤ ਘੱਟ ਚਾਂਸ ਆ ਵੀ ਚੁੱਪ ਨਾ ਹੋਵੇ।
ਹੂੰ ਹੂੰ ਹੂੰ
ਹਾਂ ਇਹ ਵੀ ਗੱਲ ਆ। ਤੇ ਉਹ ਭਾਈ ਮੇਰੇ ਕੋਲੇ ਉਹ ਕਹਿੰਦਾ ਵੀ ਮੈਂ ਮੈਂ ਕਿਹਾ ਵੀ ਯਾਰ ਫਿਰ ਤਾਂ ਗਲਤ ਹੈ। ਮਤਲਬ ਫਿਰ ਆ ਮਾਰਿਆ ਸਵਾਦ ਜੇ ਦਾ।
ਹੂੰ।
ਮੈਂ ਕਿਹਾ ਲੈ ਫਿਰ ਹੱਥ ਪਿਆ ਜੇ ਸਾਰੇ ਹੱਥ ਪਿਆ ਆਸੇ ਪਾਸੇ ਦੇ, ਆ ਲਾ ਲਾ ਇੱਥੇ ਸਾਰੇ ਹੱਥ ਪਿਆ ਆਸੇ ਪਾਸੇ ਦੇ।
ਪਹਿਲੀ ਡਾਈਟ ਹੀ ਗਲਤ ਹੋ ਗਈ। ਹੂੰ ਹੂੰ। ਹਾਂ
ਮੈਂ ਜੋ ਲਫੇੜਾ ਮਾਰਿਆ, ਮੈਂ ਕਿਹਾ ਜਾ ਯਾਰ ਮੈਂ ਸਵੇਰੇ ਦਾ ਦੁੱਧ ਦੁੱਧ ਕੋਈ ਚਾ- ਰੋਟੀ ਖਾ, ਦਹੀਂ ਖਾ, ਕੌਡੀ ਖੇਡਦਾ ਤੂੰ ਸਰੀਰ ਨੂੰ ਮੈਂ ਕਾ- ਕੱਦ ਤੇਰੇ ਨਾਲ ਕਾਹਦਾ।
ਹਾਂ। ਕੋਈ ਦੋ ਚਾਰ ਬਦਾਮ ਖਾ ਚੱਲ, ਜਿੰਨੇ ਜਿੰਨੇ ਜੋਗੇ ਆਪ।
ਮੈਂ ਕਿਹਾ ਜਿਹੜੀ ਚੀਜ਼ ਖਾ ਸਕਦਾ ਖਾ ਤੂੰ।
ਹਾਂ ਹਾਂ।
ਮੈਂ ਕਿਹਾ ਕੋਈ ਗੱਲ ਚਾਹ ਨਾਲ ਬਿਸਕੁਟ ਪੈਕਟ ਫੂਡ ਆ ਤਾਂ ਪੈਕਟ ਫੂਡ ਤਾਂ ਉਹੀ ਮਾੜੇ।
ਹੂੰ।
ਉਦੋਂ ਬਾਅਦ ਕੀ ਹੋਇਆ ਵੀ ਮੈਂ ਕਿਹਾ ਵੀ ਤੂੰ ਸਵੇਰੇ ਰੋਟੀ ਆ ਖਾਣੀ ਸ਼ੁਰੂ ਕਰ, ਭਾਵੇਂ ਆਪਦੀ ਕਸਰਤ ਵਧਾ ਦੇ, ਆਪਦੇ ਜੰਪ ਵਾਲਾ ਕਰ ਲਾ ਕੁਛ, ਅਸ਼ਵਗੰਧਾ ਖਾ ਤੂੰ, ਫੇਰ ਫੌਜ 'ਚ ਭਰਤੀ ਹੋਏਗਾ।
ਹਾਂ ਹਾਂ। ਹੂੰ
ਕਹਿੰਦਾ ਠੀਕ ਆ।
ਹੂੰ।
ਮੈਂ ਕਿਹਾ ਜੇ ਫੌਜ 'ਚ ਭਰਤੀ ਨਾ ਹੋਇਆ
ਹਾਂ, ਫਿਰ ਵੀ ਅਗਲੀ ਵਕਤ ਤੇਰੇ ਕੋਲ ਕੀ ਆ?
ਫੇਰ ਕੀ ਕਰੇਗਾ?
ਹਾਂ, ਵੀ ਹੋਰ ਕੀ ਬਣੇਗਾ?
ਕਹਿੰਦਾ ਫੇਰ ਫੇਰ ਮੈਨੂੰ ਲੱਗਦਾ ਉਹਨੇ ਕਿਹਾ ਵੀ ਇੱਕ ਤਾਂ ਡਾਕਟਰ ਬਣੂੰਗਾ।
ਹਾਂ।
ਕੰਮ ਕਰ ਰਿਹਾ ਤਾਂ ਬਹੁਤ ਆਪੋਜ਼ਿਟ ਸੀਗਾ ਵੀ ਜਿਹੜਾ ਕਰਨ ਦੇ ਲਾਇਕ ਨਹੀਂ।
ਅੱਛਾ, ਇੱਕ ਤਾਂ ਸੀਗਾ ਫੌਜ ਵਾਲਾ, ਡਾਕਟਰ ਵਾਲਾ ਫੇਰ ਵੀ ਆਪੋਜੀਟ ਹੋ ਗਿਆ, ਕਿਉਂਕਿ ਪੜ੍ਹਾਈ ਵੀ ਬਹੁਤੀ ਜ਼ਿਆਦਾ ਕਰਨੀ ਪੈਣੀ, ਵੱਧ ਚਾਹੀਦੀ ਹੈ ਨਾ।
ਹਾਂ ਔਰ ਹਾਂ ਹਾਂ ਬਾ ਚਾਹੀਦੀ ਆ। ਹਾਂ ਉਦੋਂ ਬਾਅਦ ਇੱਕ ਹੋਰ ਗੱਲ ਕਹੀ ਯਾਰ ਉਹਨੇ ਕੀ ਕਿਹਾ, ਇੱਕ ਮਿੰਟ ਮੈਂ ਮੈਂ ਯਾਦ ਕਰਦਾ।
ਪੜ੍ਹਾਈ ਤਾਂ ਫੌਜ ਵਾਸਤੇ ਵੀ ਚਾਹੀਦੀ ਆ, ਪਰ ਉਹਦੇ ਵਾਸਤੇ ਥੋੜੀ ਡਬਲ ਚਾਹੀਦੀ ਹੈ ਨਾ।
ਹਾਂ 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 ਇੱਕ ਚੀਜ਼ ਹੋਰ ਗੱਲ ਕਹੀ
ਕਹਿੰਦੇ ਹੁੰਦੇ ਨਾ ਵੀ ਡਾ- ਜੇ ਡਾਕਟਰ ਲੱਗਣਾ ਤਾਂ ਟਰੱਕ ਕਿਤਾਬਾਂ ਦਾ ਪੜ੍ਹਨਾ ਪੈਂਦਾ, ਉਹ ਚੀਜ਼ ਹੈ।
ਥੋੜੀ ਜਿਹੀ। ਹਾਂ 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 ਫਿਰ ਇੱਕ ਹੈ ਮਾਸਟਰ ਲੱਗਣਾ।
ਮਾਸਟਰ ਵੀ ਠੀਕ ਆ, ਡਾਕਟਰ ਤੇ ਮਾਸਟਰ ਤਾਂ ਮੇਰੇ ਨਾਲ ਠੀਕ ਸੀ, ਫੌਜੀ ਵੀ ਠੀਕ ਆ, ਤਿੰਨੇ ਹੀ ਹੈ ਤਾਂ ਇੱਕੋ ਹੀ ਕੈਟਾਗਰੀ।
ਮਾਸਟਰ ਹਾਂ, ਠੀਕ ਸੀਗੀ ਹਨਾ, ਇੱਕੋ ਹੀ ਕੈਟਾਗਰੀ।
ਹਾਂ
ਮੈਂ ਫੇਰ ਲਫੇੜਾ ਮਾਰਿਆ,
ਹਾਂ
ਇੱਧਰ ਹੀ ਬੈਠਾ ਸੀ, ਤਾੜ ਦੇਣੇ ਮਾਰਿਆ।
ਹਾਂ ਹਾਂ ਹਾਂ
ਉਹ ਹੈ ਚੱਕ ਕੇ ਫੇਰ ਸਾਰੇ ਹੱਥ ਵੀ ਨੇੜੇ ਤੇੜੇ ਦੇ ਆਲਾ ਦੁਆਲਾ।
ਹਾਂ।
ਮੈਂ ਗੱਲ ਸੁਣ, ਤੂੰ ਕੌਡੀ ਖੇਡਣ ਵਾਲਾ ਬੰਦਾ, ਤੂੰ ਫੌਜ ਚ ਹੋਣਾ ਭਰਤੀ, ਤੂੰ ਤਾਂ ਪਲੱਸ ਟੂ ਕਰਕੇ ਫੌਜਾਂ ਨੂੰ ਹੋ ਜਾਣਾ, ਵੀ ਉੱਧਰਲਾ ਕਰਾਂ ਕੁਛ ਜੇ ਉਹ ਨਾ ਹੋਇਆ ਨਾਲ।
ਹੂੰ। ਹਾਂ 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 ਹਾਂ
ਮੈਂ ਕਿਹਾ ਉਦੋਂ ਬਾਅਦ ਕੀ ਕਰੇਗਾ? ਕੌਡੀ ਖੇਡ ਸਕਦਾ ਤੂੰ, ਜਿਹੜਾ ਤੂੰ ਤੇਰਾ ਜੇ ਤੇਰੇ ਵਧੀਆ ਕੌਡੀ ਖੇਡੇਗਾ, ਇਹ 'ਚ ਵੀ ਵਧੀਆ ਖੇਡ ਤੂੰ, ਵਧੀਆ ਧਿਆਨ ਨਾਲ ਕੌਡੀ ਵੀ ਖੇਡ ਤੇ ਆਪਦੀ ਪ੍ਰੈਕਟਿਸ ਲਾਈ ਚੱਲ।
ਹਾਂ। ਹੂੰ ਹੂੰ।
ਜਦੋਂ- ਜਦੋਂ ਤੇਰੀ ਉਮਰ ਹੋ ਗਈ ਫੌਜ 'ਚ ਭਰਤੀ ਹੋਣ, ਛੇ ਮਹੀਨੇ ਦਿਮਾਗ ਉਧਰ ਲਾ ਦੀ,
ਉਧਰ ਲਾ ਦੀ। ਹਾਂ
ਉਹਨਾਂ ਟਾਈਮ ਫੈਟ ਫੈਟ ਰੱਖਣਾ ਵੀ ਇੱਕ ਚੀਜ਼ ਖੜੀ ਕਰਨ ਵਾਲਾ ਉਹਦੇ ਵੀ ਇੱਕ ਪਲਾਨ ਫੇਲ ਹੋ ਗਿਆ, ਵੀ ਹੈਗਾ ਆਪਣੇ ਕੋਲੇ, ਇਹ ਜ਼ਰੂਰੀ ਹੈ।
ਹਾਂ। ਵੀ ਹੈਗਾ। ਹੂੰ।
ਮੈਂ ਵੀ ਨਹੀਂ ਪਹਿਲਾਂ ਕੁਛ ਕੀਤਾ ਜਾਂਦੀ, ਹੁਣ ਕੋਸ਼ਿਸ਼ ਕਰ ਰਿਹਾ ਚੀਜ਼ਾਂ ਅਪਲਾਈ ਕਰਨ ਦੀ ਜ਼ਿੰਦਗੀ 'ਚ।
ਉਹ ਉਹ ਠੀਕ ਹੈ, ਠੀਕ।